ਸਰਕਾਰ ਕਿਤੇ ਟੇਢੇ ਢੰਗ ਨਾਲ ਮੁੜ ਨਾ ਵਾਰ ਕਰੇ ਕਿਸਾਨਾਂ ਤੇ ਮਜ਼ਦੂਰਾਂ ਤੇ। ਸਰਕਾਰ ਨੂੰ ਸੱਦਾ ਦਿੱਤਾ, ਖੁੱਲ੍ਹਾ ਚੈਲੰਜ ਕੀਤਾ ਕਿ ਆਓ ਸਾਡੇ ਨਾਲ ਬਹਿਸ ਕਰੋ। ਪਰ ਅਗਲੇ ਹੀ ਦਿਨ ਪਤਾ ਲੱਗਦਾ ਹੈ ਕਿ ਅਚਾਨਕ ਸਰਕਾਰ ਸਟੈਪ ਬੈਕ ਕਰ ਜਾਂਦੀ ਹੈ।
ਕਿ ਜੇਕਰ ਤੁਸੀਂ ਜਾਗੋਗੇ ਤਾਂ ਉੱਭਰ ਜਾਓਗੇ, ਜੇ ਤੁਸੀਂ ਸੌਂ ਜਾਓਗੇ ਤਾਂ ਰੁੜ ਜਾਓਗੇ। ਕਿਉਂਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਉਹ ਇੱਕ ਪੋਲੀਟੀਕਲ ਮਾਫੀਏ ਨੇ ਤੇ ਲੋਟੂ ਸਰਕਾਰਾਂ ਨੇ।
ਵਾਪਸ ਲੈਣ ਦੇ ਬਾਵਜੂਦ ਸਰਕਾਰ ਦੇ ਮੰਤਰੀਆਂ ਦਾ, ਸੰਤਰੀਆਂ ਦਾ, ਵਰਕਰਾਂ ਦਾ, ਭਮੱਕੜਾਂ ਦਾ ਪ੍ਰਚਾਰ ਇਹ ਹੈ ਕਿ ਪਾਲਿਸੀ ਬਹੁਤ ਚੰਗੀ ਸੀ, ਕਿਸਾਨਾਂ ਨੂੰ ਪਸੰਦ ਨਹੀਂ ਆਈ ਤੇ ਉਹਨਾਂ ਦੀ ਭਲਾਈ ਲਈ ਅਸੀਂ ਵਾਪਸ ਲੈ ਲਈ। ਹੋਰ ਕੋਈ ਹੁੰਦਾ ਤਾਂ ਕਹਿੰਦੇ ਪੂਛਾਂ ਚਕਾ ਦਿੰਦਾ।
ਇਹਨਾਂ ਦੇ ਮੂੰਹ ਤੋਂ ਤਾਂ ਮੱਖੀ ਨਹੀਂ ਸੀ ਉੱਡਦੀ, ਬੇਸ਼ਰਮਾਂ ਦੀ ਡੁੱਲ ਗਈ ਦਾਲ, ਉਹ ਕਹਿੰਦੇ ਵੀ ਸਾਡਾ ਖਾਣ ਦਾ ਢੰਗ ਇਹੀ। ਇਹਨਾਂ ਦੇ ਅਸੀਂ ਵਾਰੇ ਨਹੀਂ ਜਾ ਸਕਦੇ, ਇਹ ਬੇਸ਼ਰਮ ਲੋਕ ਨੇ। ਪਹਿਲੀ ਗੱਲ ਤਾਂ ਇਹ ਹੈ ਵੀ ਇਹ Land Pooling ਨੀਤੀ ਲਿਆਂਦੀ ਕਿਉਂ? ਗਲਾਡਾ, ਗਮਾਡਾ, ਪੂਡਾ ਦੀਆਂ ਜਿਹੜੀਆਂ ਥਾਵਾਂ ਨੇ ਉਹਨਾਂ ਦੇ ਉੱਤੇ ਬਹੁਤ ਵੱਡਾ ਲੋਨ ਲੈਣ ਦੀ, ਚੁੱਕਣ ਦੀ ਤਾਕ ਦੇ ਵਿੱਚ ਹੈ, ਉਹਨਾਂ ਨੂੰ ਬੈਂਕਾਂ ਕੋਲੇ ਗਿਰਵੀ ਰੱਖ। ਪੰਜਾਬ ਦੇ ਵਿੱਚ ਫੁੱਲਾਂ ਦੇ ਨਾਂ ਤੇ ਬਣੇ ਹੋਟਲ, ਹੋਟਲ ਕਨੇਰ, ਹੋਟਲ ਗੁਲਮੋਹਰ, ਅਲੱਗ-ਅਲੱਗ ਜ਼ਿਲ੍ਹਿਆਂ 'ਚ ਬਣੇ ਹੋਏ ਸੀ, ਉਹ ਸਰਕਾਰਾਂ ਨੇ ਵੇਚ ਦਿੱਤੇ। ਇਸੇ ਤਰ੍ਹਾਂ ਤੁਸੀਂ ਖੰਡ ਮਿੱਲਾਂ ਵਿਕਦੀਆਂ ਦੇਖੀਆਂ, ਇਸੇ ਤਰ੍ਹਾਂ ਤੁਸੀਂ ਨਹਿਰੀ ਵਿਸ਼ਰਾਮ ਘਰ ਵਿਕਦੇ ਵੇਖੇ।
ਸਰਕਾਰੀਆਂ ਥਾਵਾਂ ਨੂੰ ਪਹਿਲਾਂ ਵੀ ਵੇਚਿਆ ਗਿਆ, ਹੁਣ ਫਿਰ ਕਿਸਾਨਾਂ ਦੀ ਜ਼ਮੀਨ ਲੈ ਕੇ ਵੇਚੇ ਜਾਣ ਦੀ ਤਿਆਰੀ ਸੀ। ਪਰ ਮੁੱਖ ਮੰਤਰੀ ਦਾਅਵਾ ਕਰਦੇ ਹੁੰਦੇ ਆ ਕਿ ਪਹਿਲੀਆਂ ਸਰਕਾਰਾਂ ਸੀ ਜਿਹੜੀਆਂ ਸਰਕਾਰੀ ਥਾਵਾਂ ਵੇਚਦੀਆਂ ਰਹੀਆਂ, ਸਾਡੀ ਪਹਿਲੀ ਸਰਕਾਰ ਹੈ ਕਿ ਇੱਕ ਪ੍ਰਾਈਵੇਟ ਥਰਮਲ ਪਲਾਂਟ ਅਸੀਂ ਖਰੀਦਿਆ, ਸਰਕਾਰੀ ਪ੍ਰਾਪਰਟੀ ਬਣਾਈ ਹੈ।
ਚਲੋ ਅੱਜ ਦਾ ਅਖਬਾਰ ਸਰਕਾਰ ਨੂੰ ਪੜ੍ਹ ਲੈਣਾ ਚਾਹੀਦਾ, ਠੀਕ ਹੈ, ਜਿਹਦੇ ਵਿੱਚ ਮਤਲਬ ਇਹ ਕਰਜ਼ਾ ਚੁੱਕਣਾ ਚਾਹੁੰਦੇ ਆ। ਸਰਕਾਰ ਦਾ ਅੜਿਆਟ ਨਿਕਲਿਆ ਪਿਆ, ਖਜ਼ਾਨੇ 'ਚ ਪੈਸਾ ਹੈ ਨਹੀਂ। ਦੂਜੇ ਪਾਸੇ ਹੁਣ ਪਹਿਲਾਂ ਖਰੀਦੀ ਜ਼ਮੀਨ ਤੇ ਕਰਜ਼ਾ ਚੁੱਕਣ ਵਾਸਤੇ ਅੱਜ ਮਤਲਬ ਜਿਹੜਾ ਹੈਗਾ ਉਹ ਨੰਗਾ ਹੋ ਗਿਆ।
ਪਰ ਪੋਲੀਟੀਕਲ ਪਾਰਟੀਆਂ ਦੇ ਤੁਸੀਂ ਬਿਆਨ ਵੀ ਪੜ੍ਹੇ ਹੋਣੇ ਆ, ਸਭ ਨੇ ਇੱਕ ਤੋਂ ਵੱਧ ਕੇ ਕਿਹਾ ਕਿ ਸਾਡੀ ਲੜਾਈ ਸੀ, ਸਾਡੇ ਕਰਕੇ ਸਰਕਾਰ ਝੁਕੀ ਹੈ। ਹਰੇਕ ਨੇ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ।
ਸੋ ਤਾਂ ਛੱਜ ਤਾਂ ਬੋਲੇ, ਛਾਨਣੀ ਕੀ ਬੋਲੇ, ਲੋਕ ਤਾਂ ਬੋਲਣ, ਕਿਸਾਨ ਜਥੇਬੰਦੀਆਂ ਬੋਲਣ, ਇਹ ਪੋਲੀਟੀਕਲ ਪਾਰਟੀਆਂ ਕੀ ਬੋਲਦੀਆਂ ਨੇ? ਪੋਲੀਟੀਕਲ ਪਾਰਟੀਆਂ ਨੇ ਬੇਸ਼ਰਮੀ ਦੀ PhD ਕੀਤੀ ਹੈ। ਇਹ ਬੰਦੇ ਬੁਲਟ ਪ੍ਰੂਫ ਹੁੰਦੇ ਆ ਬੇਇੱਜ਼ਤੀ ਦੇ ਮਾਮਲੇ 'ਚ। ਇਹ ਲੋਕ ਤਾਂ ਪਹਿਲਾਂ ਖੁਦ ਇਹ ਪਾਲਿਸੀਆਂ ਲੈ ਕੇ ਆਏ ਆ।
ਪੰਜਾਬ ਸਰਕਾਰ ਵੱਲੋਂ ਲਿਆਂਦੀ ਗਈ Land Pooling ਪਾਲਿਸੀ ਜਿਹੜੀ ਕਿ ਸਰਕਾਰ ਨੂੰ ਵਾਪਸ ਵੀ ਲੈਣੀ ਪੈ ਗਈ, ਕਿਸਾਨ ਜਥੇਬੰਦੀਆਂ ਦਾ, ਲੋਕਾਂ ਦਾ, ਮਜ਼ਦੂਰਾਂ ਦਾ ਪਿੰਡਾਂ 'ਚ, ਸ਼ਹਿਰਾਂ 'ਚ ਕਈ ਥਾਵਾਂ ਤੋਂ ਵਿਰੋਧ ਆਇਆ। ਪਰ ਜਿਹੜੇ ਲੋਕ ਅਧਿਕਾਰ ਲਹਿਰ ਤੋਂ ਬਲਵਿੰਦਰ ਸਿੰਘ ਨੇ, ਉਹਨਾਂ ਨੇ ਜਦੋਂ ਸਟੇਜ ਲਾਈ, ਇੱਕ ਥਾਂ ਤੇ ਫੰਕਸ਼ਨ ਰੱਖਿਆ, ਮੁੱਖ ਮੰਤਰੀ ਦੀ ਕੁਰਸੀ ਰੱਖੀ, ਉੱਥੇ ਮੰਤਰੀ ਦੀ ਕੁਰਸੀ ਰੱਖੀ, ਸਰਕਾਰ ਨੂੰ ਸੱਦਾ ਦਿੱਤਾ, ਖੁੱਲ੍ਹਾ ਚੈਲੰਜ ਕੀਤਾ ਕਿ ਆਓ ਸਾਡੇ ਨਾਲ ਬਹਿਸ ਕਰੋ। ਪਰ ਅਗਲੇ ਹੀ ਦਿਨ ਪਤਾ ਲੱਗਦਾ ਹੈ ਕਿ ਅਚਾਨਕ ਸਰਕਾਰ ਸਟੈਪ ਬੈਕ ਕਰ ਜਾਂਦੀ ਹੈ। ਇਹ ਸਟੈਪ ਬੈਕ ਵੀ ਲੈ ਲਿਆ ਗਿਆ, ਇਸ ਦੇ ਬਾਵਜੂਦ ਗੱਲਾਂ ਹੋ ਰਹੀਆਂ ਨੇ ਉਸ ਪਾਲਿਸੀ ਦੇ ਬਾਰੇ। ਹਾਲੇ ਵੀ ਖਦਸ਼ੇ ਨੇ ਲੋਕਾਂ ਨੂੰ ਕਿ ਸਰਕਾਰ ਕਿਤੇ ਟੇਢੇ ਢੰਗ ਨਾਲ ਮੁੜ ਨਾ ਵਾਰ ਕਰੇ ਕਿਸਾਨਾਂ ਤੇ ਮਜ਼ਦੂਰਾਂ ਤੇ। ਬਲਵਿੰਦਰ ਸਿੰਘ ਜੀ ਸਾਡੇ ਨਾਲ ਨੇ ਲੋਕ ਅਧਿਕਾਰ ਲਹਿਰ ਤੋਂ, ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਲਵਿੰਦਰ ਸਿੰਘ ਜੀ, ਤੁਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਾਫੀ ਲਾਮਬੰਦੀ ਕੀਤੀ ਪਿੰਡਾਂ 'ਚ, ਉਹਦਾ ਅਸਰ ਵੀ ਦੇਖਣ ਨੂੰ ਮਿਲਿਆ ਤੇ ਨਤੀਜਾ ਵੀ ਆਖਰਕਾਰ ਨਿਕਲਿਆ।
ਇਸ ਸਥਿਤੀ ਦੇ ਵਿੱਚ, ਇਸ ਸਿਚੁਏਸ਼ਨ ਦੇ ਵਿੱਚ ਤੁਸੀਂ ਕਿੱਥੇ ਖੜਿਆ ਦੇਖਦੇ ਹੋ ਕਿ ਹੁਣ ਅਗਲਾ ਕੀ ਸੋਚਣਾ ਚਾਹੀਦਾ ਲੋਕਾਂ ਨੂੰ? ਬਹਿ ਜਾਣਾ ਚਾਹੀਦਾ ਘਰਾਂ 'ਚ ਜਾਂ ਹਾਲੇ ਵੀ ਜਾਗਦੇ ਰਹਿਣਾ ਚਾਹੀਦਾ?
ਦੇਖੋ ਸੰਦੀਪ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਸੁਣਨ ਵਾਲੇ ਸਰੋਤਿਆਂ ਦਾ। ਗੁਰਬਾਣੀ ਦਾ ਫਰਮਾਨ ਹੈ, ਜੋ ਜਾਗੇ ਸੇ ਉਬਰੇ ਸੂਤੇ ਗਏ ਮਹਾਏ, ਕਿ ਜੇਕਰ ਤੁਸੀਂ ਜਾਗੋਗੇ ਤਾਂ ਉੱਭਰ ਜਾਓਗੇ, ਜੇ ਤੁਸੀਂ ਸੌਂ ਜਾਓਗੇ ਤਾਂ ਰੁੜ ਜਾਓਗੇ। ਸੋ ਜਿਹੜੀ ਗੱਲ ਤੁਸੀਂ ਜਾਗਣ ਦੀ ਕੀਤੀ ਹੈ, ਉਹ ਤਾਂ ਸਾਨੂੰ ਲਗਾਤਾਰ ਜਾਗਣਾ ਪਏਗਾ, ਕਿਉਂਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਉਹ ਇੱਕ ਪੋਲੀਟੀਕਲ ਮਾਫੀਏ ਨੇ ਤੇ ਲੋਟੂ ਸਰਕਾਰਾਂ ਨੇ, ਇਸ ਕਰਕੇ ਸਾਨੂੰ ਜਾਗਣਾ ਪਏਗਾ। ਪਰ ਜਿਹੜੀ Land Pooling ਦੀ ਗੱਲ ਹੈ, ਇਹਦੇ ਬਾਰੇ ਕੁਝ ਗੱਲਾਂ ਸੋਚਣ ਤੇ ਸਮਝਣ ਵਾਲੀਆਂ ਨੇ। ਪਹਿਲੀ ਗੱਲ ਤਾਂ ਇਹ ਹੈ ਵੀ ਇਹ Land Pooling ਨੀਤੀ ਲਿਆਂਦੀ ਕਿਉਂ ਗਈ? ਅੱਜ ਦੀ ਅਖਬਾਰ ਨੇ ਮਤਲਬ ਬਹੁਤ ਕੁਝ ਸਪਸ਼ਟ ਕਰ ਦਿੱਤਾ ਜਿਹੜੀ ਖਬਰ ਲੱਗੀ ਸੀ। ਸਰਕਾਰ ਗਲਾਡਾ ਗਮਾਡਾ ਪੂਡਾ ਦੀਆਂ ਜਿਹੜੀਆਂ ਥਾਵਾਂ ਨੇ, ਉਹਨਾਂ ਦੇ ਉੱਤੇ ਬਹੁਤ ਵੱਡਾ ਲੋਨ ਲੈਣ ਦੀ, ਚੁੱਕਣ ਦੀ ਤਾਕ ਦੇ ਵਿੱਚ ਹੈ, ਉਹਨਾਂ ਨੂੰ ਬੈਂਕਾਂ ਕੋਲੇ ਗਿਰਵੀ ਰੱਖ ਕੇ। ਇਹ ਪਸਾਰਾ ਆਪਾਂ ਪਹਿਲਾਂ ਵੀ ਦੇਖਿਆ। ਤੁਸੀਂ ਪੰਜਾਬ ਦੇ ਵਿੱਚ ਫੁੱਲਾਂ ਦੇ ਨਾਂ ਤੇ ਬਣੇ ਹੋਟਲ, ਹੋਟਲ ਕਨੇਰ, ਹੋਟਲ ਗੁਲਮੋਹਰ, ਅਲੱਗ-ਅਲੱਗ ਜ਼ਿਲ੍ਹਿਆਂ 'ਚ ਬਣੇ ਹੋਏ ਸੀ, ਉਹ ਸਰਕਾਰਾਂ ਨੇ ਵੇਚ ਦਿੱਤੇ। ਇਸੇ ਤਰ੍ਹਾਂ ਤੁਸੀਂ ਖੰਡ ਮਿੱਲਾਂ ਵਿਕਦੀਆਂ ਦੇਖੀਆਂ, ਇਸੇ ਤਰ੍ਹਾਂ ਤੁਸੀਂ ਨਹਿਰੀ ਵਿਸ਼ਰਾਮ ਘਰ ਵਿਕਦੇ ਵੇਖੇ। ਲੁਧਿਆਣੇ ਦੀ ਕਚਹਿਰੀ ਜਿੱਥੇ 5 ਲੱਖ ਰੁਪਈਏ ਨੂੰ ਗੱਜ ਜਗ੍ਹਾ, ਉਹ ਤੁਸੀਂ ਪਿਛਲੀਆਂ ਸਰਕਾਰਾਂ ਨੇ ਵੇਚੀ ਦੇਖੀ। ਇਸੇ ਤਰ੍ਹਾਂ ਹੁਣ ਇਹ ਸਰਕਾਰ ਜਿਹੜੀ ਹੈਗੀ ਹੈ, ਇਹਦੀ ਇੱਕ ਨੀਅਤ ਸਪਸ਼ਟ ਹੋ ਗਈ ਕਿ ਇਹ ਸਰਕਾਰਾਂ ਦੀਆਂ ਜ਼ਮੀਨਾਂ ਲੈ ਕੇ, ਉਹਨਾਂ ਦੀ ਸਹਿਮਤੀ ਲੈ ਕੇ, ਉਸ ਤੋਂ ਬਾਅਦ ਇਹਦੇ ਉੱਤੇ ਬਹੁਤ ਵੱਡਾ ਲੋਨ ਲੈਣਾ ਚਾਹੁੰਦੀ ਸੀ। ਇੱਕ ਗੱਲ ਤਾਂ ਇਹ ਨਿਕਲ ਆਈ। ਇਹ ਗੱਲ ਇਹਨਾਂ ਦੇ ਗਲੇ ਦੀ ਫਾਂਸ ਬਣ ਗਈ ਜਦੋਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਮਜ਼ਦੂਰ ਜਥੇਬੰਦੀਆਂ ਇਕੱਠੀਆਂ ਹੋ ਗਈਆਂ। ਜਿਹੜੇ ਬੰਦੇ ਨੇ ਵੀ ਪਾਲਿਸੀ ਦੇ ਉੱਤੇ ਗੱਲ ਕੀਤੀ, ਭਾਵੇਂ ਉਹ ਬਿਲਕੁਲ ਆਮ ਸਧਾਰਨ ਕਿਸਾਨ ਹੈ ਜਿਹਦੇ ਸਿਰ ਦੇ ਉੱਤੇ ਸਾਫਾ ਬੰਨਿਆ ਹੋਇਆ ਤੇ ਜਿਹਦੇ ਕਈ ਵਲਾਂ ਵਾਲਾ ਕੁੜਤਾ ਪਾਇਆ ਹੋਇਆ, ਕਹਿਣ ਦਾ ਭਾਵ ਪਿੰਡ ਦਾ ਇੱਕ ਸਧਾਰਨ ਕਿਸਾਨ ਜਿਹਦੇ ਕੋਲੇ 2-2.5 ਕਿੱਲੇ ਜ਼ਮੀਨ ਹੈ, ਉਹਦੀ ਜ਼ੁਬਾਨ ਚੋਂ ਨਿਕਲੇ ਸ਼ਬਦ ਜਿਹੜੇ ਸੀਗੇ, ਉਹਨਾਂ ਨੇ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਤੇ ਇੰਨੀ ਤੇਜ਼ੀ ਨਾਲ ਸਫ਼ਰ ਕੀਤਾ, ਇੰਨੀ ਤੇਜ਼ੀ ਨਾਲ ਸਫ਼ਰ ਕੀਤਾ ਕਿ ਹਰ ਬੰਦਾ ਜਿਹੜਾ ਸੀਗਾ ਉਹ ਚੌਕਸ ਹੋ ਗਿਆ। ਆਪਾਂ ਸਾਰਿਆਂ ਨੇ ਪਿਛਲੇ ਲਗਭਗ 1 ਮਹੀਨੇ ਦੇ ਵਿੱਚ ਸਾਰਾ ਘਟਨਾਕ੍ਰਮ ਵਾਪਰਦਾ ਦੇਖਿਆ। ਜਦੋਂ ਲੋਕ ਜਾਗ ਉੱਠੇ, ਕਿਸਾਨ ਵੀ ਇਕੱਠੇ ਹੋ ਗਏ। ਪਹਿਲਾਂ ਕੁਛ ਚਿਰ ਕੁਛ ਬੰਦੇ ਚੁੱਪ ਰਹੇ। ਆਪਾਂ ਦੇਖਿਆ ਸੋਸ਼ਲ ਮੀਡੀਏ ਦੇ ਵਿੱਚ ਕੰਮ ਕਰਨ ਵਾਲਾ ਇੱਕ ਤਬਕਾ ਇਹੋ ਜਿਹਾ ਸੀ ਜਿਹੜਾ ਬਿਲਕੁਲ ਚੁੱਪ ਰਿਹਾ, ਇੱਕ ਤਬਕਾ ਇਹੋ ਜਿਹਾ ਸੀ ਜਿਹਨੇ ਸਰਕਾਰ ਦੇ ਨਾਲ ਥੋੜੀ ਜਿਹੀ ਸੁਰ ਮਿਲਾ ਕੇ ਉਹ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇੱਕ ਤੁਸੀਂ ਲੋਕ ਸੀ ਜਿਹੜੇ ਨੰਗੇ ਚਿੱਟੇ ਜਿਹੜੇ ਸਰਕਾਰ ਨੂੰ ਚੁਰਾਹੇ 'ਚ ਨੰਗਾ ਕਰ ਰਹੇ ਸੀ।
ਕੋਈ ਬਾਤ ਪਹਿਲਾਂ ਬੋਲਿਆ, ਕੋਈ ਬਾਅਦ ਚ ਬੋਲਿਆ, ਪਰ ਪੋਲੀਟੀਕਲ ਪਾਰਟੀਆਂ ਦੇ ਤੁਸੀਂ ਬਿਆਨ ਵੀ ਪੜ੍ਹੇ ਹੋਣੇ ਆ, ਸਭ ਨੇ ਇੱਕ ਤੋਂ ਵੱਧ ਕੇ ਕਿਹਾ ਕਿ ਸਾਡੀ ਲੜਾਈ ਸੀ, ਸਾਡੇ ਕਰਕੇ ਸਰਕਾਰ ਝੁਕੀ ਹੈ। ਹਰੇਕ ਨੇ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ।
ਦੇਖੋ, ਪੋਲੀਟੀਕਲ ਪਾਰਟੀਆਂ ਨੇ ਬੇਸ਼ਰਮੀ ਦੀ PhD ਕੀਤੀ ਹੈ। ਮੈਨੂੰ ਲੱਗਦਾ ਸਿਆਸਤ ਦੇ ਵਿੱਚ ਆਉਣਾ ਇਹਨਾਂ ਲੋਕਾਂ ਲਈ ਸਭ ਤੋਂ ਪਹਿਲਾਂ ਇਹ ਹੈ ਕਿ ਇਹ ਬੰਦੇ ਬੁਲਟ ਪ੍ਰੂਫ ਹੁੰਦੇ ਆ ਬੇਇੱਜ਼ਤੀ ਦੇ ਮਾਮਲੇ 'ਚ। ਇਹ ਲੋਕ ਤਾਂ ਪਹਿਲਾਂ ਖੁਦ ਇਹ ਪਾਲਿਸੀਆਂ ਲੈ ਕੇ ਆਏ ਆ। ਇਹਨਾਂ ਲੋਕਾਂ ਦੀਆਂ ਅਕਵਾਇਰ ਕੀਤੀਆਂ ਗਈਆਂ ਜ਼ਮੀਨਾਂ, ਭਾਵੇਂ ਗੋਬਿੰਦਪੁਰੇ ਦੀ 980 ਕਿੱਲੇ ਜ਼ਮੀਨ ਹੋਵੇ, ਭਾਵੇਂ ਛੰਨਾ ਦੀ ਜ਼ਮੀਨ ਹੋਵੇ, ਭਾਵੇਂ ਮਤਲਬ ਜਗਰਾਉਂ ਵਾਲੀ ਖੰਡ ਮਿੱਲ ਦੀ ਹੋਵੇ, ਭਾਵੇਂ ਹੁਸ਼ਿਆਰਪੁਰ ਦੀ ਕਲੋਨੀ ਦੀ ਤੇ ਮਾਨਸਾ ਦੀ ਤੇ ਅਬੋਹਰ ਦੀ, ਸਾਰਿਆਂ ਥਾਵਾਂ ਤੇ ਉਹ ਜਗ੍ਹਾ ਖਾਲੀ ਪਈਆਂ ਨੇ। ਠੀਕ ਹੈ, ਆ ਜਿਹੜਾ ਨਵਾਂ ਚੰਡੀਗੜ੍ਹ ਵਸਾਇਆ ਜਾਂ ਇੱਥੇ ਚੰਡੀਗੜ੍ਹ ਚ ਐਰੋ ਸਿਟੀ ਕੱਟੀ ਹੈ, ਕੀ ਹਾਲਾਤ ਨੇ, ਜਦੋਂ ਮੀਂਹ ਪੈਂਦਾ ਕਿਵੇਂ ਲੋਕ ਡੁੱਬਦੇ ਨੇ ਤੇ ਕਿੰਨੇ ਥਾਂ 70% ਥਾਵਾਂ ਉਹਨਾਂ ਚੋਂ ਖਾਲੀ ਪਈਆਂ ਨੇ। ਸੋ ਤਾਂ ਛੱਜ ਤਾਂ ਬੋਲੇ ਛਾਨਣੀ ਕੀ ਬੋਲੇ, ਲੋਕ ਤਾਂ ਬੋਲਣ, ਕਿਸਾਨ ਜਥੇਬੰਦੀਆਂ ਬੋਲਣ, ਮਜ਼ਦੂਰ ਜਥੇਬੰਦੀਆਂ, ਬੁੱਧੀਜੀਵੀ ਬੋਲਣ, ਪ੍ਰੈਸ ਵਾਲੇ ਬੋਲਣ, ਇਹ ਪੋਲੀਟੀਕਲ ਪਾਰਟੀਆਂ ਕੀ ਬੋਲਦੀਆਂ ਨੇ?
ਸੱਤਾ ਧਿਰ ਦਾ ਜਿੱਥੋਂ ਤੱਕ ਸਵਾਲ ਹੈ, ਤੁਸੀਂ ਕਿਹਾ ਕਿ ਸਰਕਾਰੀਆਂ ਥਾਵਾਂ ਨੂੰ ਪਹਿਲਾਂ ਵੀ ਵੇਚਿਆ ਗਿਆ, ਹੁਣ ਫਿਰ ਕਿਸਾਨਾਂ ਦੀ ਜ਼ਮੀਨ ਲੈ ਕੇ ਵੇਚੇ ਜਾਣ ਦੀ ਤਿਆਰੀ ਸੀ, ਪਰ ਮੁੱਖ ਮੰਤਰੀ ਦਾਅਵਾ ਕਰਦੇ ਹੁੰਦੇ ਆ ਕਿ ਪਹਿਲੀਆਂ ਸਰਕਾਰਾਂ ਸੀ ਜਿਹੜੀਆਂ ਸਰਕਾਰੀ ਥਾਵਾਂ ਵੇਚਦੀਆਂ ਰਹੀਆਂ, ਸਾਡੀ ਪਹਿਲੀ ਸਰਕਾਰ ਹੈ ਕਿ ਇੱਕ ਪ੍ਰਾਈਵੇਟ ਥਰਮਲ ਪਲਾਂਟ ਅਸੀਂ ਖਰੀਦਿਆ, ਸਰਕਾਰੀ ਪ੍ਰਾਪਰਟੀ ਬਣਾਈ ਹੈ।
ਚਲੋ, ਅੱਜ ਦਾ ਅਖਬਾਰ ਸਰਕਾਰ ਨੂੰ ਪੜ੍ਹ ਲੈਣਾ ਚਾਹੀਦਾ ਹੈ, ਠੀਕ ਹੈ, ਜਿਹਦੇ ਵਿੱਚ ਮਤਲਬ ਇਹ ਕਰਜ਼ਾ ਚੁੱਕਣਾ ਚਾਹੁੰਦੇ ਆ, ਇਹ ਖਰੀਦੀਆਂ ਹੋਈਆਂ ਸਰਕਾਰੀ ਜ਼ਮੀਨਾਂ ਜਿਹੜੀਆਂ ਪਹਿਲਾਂ ਅਕਵਾਇਰ ਕੀਤੀਆਂ ਜਾ ਚੁੱਕੀਆਂ, ਉਹ ਥਾਵਾਂ ਗਿਰਵੀ ਰੱਖ ਕੇ, ਉਹਦੇ 'ਚ ਕੋਈ 82 8300 ਥਾਵਾਂ ਨੇ, ਜਿਹਦੇ ਚੋਂ 1100 ਦੇ ਲਗਭਗ ਜਿਹੜੀਆਂ ਹੈਗੀਆਂ ਲੁਧਿਆਣੇ 'ਚ ਨੇ। ਸੋ ਕਹਿਣ ਦਾ ਭਾਵ ਇਹ ਹੈ ਕਿ ਇੱਕ ਕਾਰਨ ਤਾਂ ਇਹ ਹੋ ਗਿਆ। ਦੂਜਾ ਕਾਰਨ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ, ਜਿਹੜੀ ਇਹਨਾਂ ਨੇ ਮਲਾਈ ਲਾਈ ਹੈ, ਠੀਕ ਹੈ, ਇਹ Land Pooling ਦਾ ਇੱਕ ਖੌਫ ਦਿਖਾ ਕੇ ਉਹਨਾਂ ਕਲੋਨਾਈਜ਼ਰਾਂ ਨੂੰ ਜਿਨ੍ਹਾਂ ਨੇ ਮਤਲਬ ਬਿਆਨੇ ਕੀਤੇ ਹੋਏ ਸੀ ਕਿਸਾਨਾਂ ਨਾਲ ਤੇ ਜਿਹੜੇ ਲੱਖ ਲੱਖ ਰੁਪਈਏ ਨੂੰ ਗੱਜ ਜਗ੍ਹਾ ਵੇਚ ਰਹੇ ਨੇ, ਭਾਵੇਂ ਉਹ ਬਠਿੰਡਾ ਹੋਵੇ, ਜਲੰਧਰ ਹੋਵੇ, ਅੰਮ੍ਰਿਤਸਰ ਹੋਵੇ, ਲੁਧਿਆਣਾ ਹੋਵੇ ਤੇ ਭਾਵੇਂ ਚੰਡੀਗੜ੍ਹ ਹੋਵੇ, ਉਹਨਾਂ ਤੋਂ ਇਹਨਾਂ ਨੇ ਮਤਲਬ ਜਿਹੜਾ ਹੈਗਾ ਉਹ ਪਾਸੇ ਦੀ ਪਾਸੇ ਮਾਇਆ ਜਿਹੜੀ ਆ ਉਹ ਲੈ ਲਈ। ਠੀਕ ਹੈ ਜੀ, ਉਹ ਇਹਨਾਂ ਦੀ ਸੌਦੇਬਾਜ਼ੀ ਸਕਸੈਸਫੁਲ ਰਹਿ ਗਈ। ਉਸ ਤੋਂ ਅਗਲੀ ਜਿਹੜੀ ਸੀ ਉਹ ਫੇਲ ਹੋ ਗਈ। ਜਦੋਂ ਫੇਲ ਹੋ ਗਈ, ਸਰਕਾਰ ਦਾ ਅੜਿਆਟ ਨਿਕਲਿਆ ਪਿਆ, ਖਜ਼ਾਨੇ 'ਚ ਪੈਸਾ ਹੈ ਨਹੀਂ। ਇੱਕ ਪਾਸੇ ਤਾਂ ਕਹਿੰਦੇ ਸੀ ਵੀ ਅਸੀਂ 24,000 ਏਕੜ, 60,000 ਏਕੜ ਵਿਕਸਿਤ ਕਰਾਂਗੇ, ਦੂਜੇ ਪਾਸੇ ਹੁਣ ਪਹਿਲਾਂ ਖਰੀਦੀ ਜ਼ਮੀਨ ਤੇ ਕਰਜ਼ਾ ਚੁੱਕਣ ਵਾਸਤੇ ਅੱਜ ਮਤਲਬ ਜਿਹੜਾ ਹੈਗਾ ਉਹ ਨੰਗਾ ਹੋ ਗਿਆ। ਸੋ ਇਹਦੇ ਵਿੱਚ ਇਹ ਹੈ ਕਿ ਸਰਕਾਰ ਦੀ ਜਿਹੜੀ ਬਣਦੀ ਡਿਊਟੀ ਸੀ, ਕਿਉਂਕਿ ਇਹ ਹਮਲਾ ਬਹੁਤ ਘਾਤਕ ਹਮਲਾ ਸੀ, ਕਿਉਂਕਿ ਪੰਜਾਬ ਦੀ ਪੋਲਿਟਿਕਸ ਹੈ ਜਿਹੜੀ ਉਹ ਪਿੰਡਾਂ ਤੋਂ ਚੱਲਦੀ ਹੈ, ਸੱਥਾਂ ਤੋਂ ਚੱਲਦੀ ਹੈ। ਠੀਕ ਹੈ, ਸੱਥਾਂ ਤੇ ਬੱਸਾਂ ਦੋ ਇਹੋ ਜਿਹੀਆਂ ਥਾਵਾਂ ਨੇ ਜਿੱਥੋਂ ਪੰਜਾਬ ਦੀ ਰਾਜਨੀਤੀ ਨਿਕਲਦੀ ਹੈ। ਲੋਕ ਸਫ਼ਰ 'ਚ ਬੈਠਿਆਂ ਗੱਲ ਕਰਦੇ ਆ, ਸੱਥਾਂ 'ਚ ਬੈਠਿਆਂ ਗੱਲ ਕਰਦੇ ਆ। ਪੰਜਾਬ ਦੀ ਇਕਨੋਮੀ ਪਿੰਡਾਂ ਤੇ ਖੜੀ ਹੈ। ਠੀਕ ਹੈ ਜੀ, ਮਤਲਬ ਪੰਜਾਬ ਦਾ ਧਰਮ ਦੀ ਆਸਥਾ ਜਿਹੜੀ ਆਪਾਂ ਗੱਲ ਕਰੀਏ, ਉਹ ਵੀ ਮੈਂ ਸਮਝਦਾ ਕਿ ਪਿੰਡਾਂ ਦੇ ਵਿੱਚ ਪਿੰਡ ਗੁਰੂ ਘਰ ਨਾਲ ਜੁੜਿਆ ਹੁੰਦਾ, ਸੋ ਉੱਥੇ ਬੈਠ ਕੇ ਗੱਲਾਂ ਹੁੰਦੀਆਂ ਨੇ। ਸੋ ਪਿੰਡ ਜਿਹੜਾ ਹੈਗਾ ਉਹ ਉੱਥੇ ਜਿਹੜਾ ਕੋਰਸ ਡਿਸਕੋਰਸ ਬਿਲਡ ਅਪ ਹੋਇਆ, ਉਹ ਬੇਹੱਦ ਮਹੱਤਵਪੂਰਨ ਸੀ। ਸਾਨੂੰ ਹੁਣ ਉਹਨੂੰ ਬਣਾ ਕੇ ਰੱਖਣਾ ਚਾਹੀਦਾ। ਜਿਹੜੀਆਂ ਅੱਜ ਸਰੋਕਾਰ ਕੀ ਸੀ ਸਾਡੇ? ਸਾਡੀ ਮੰਗ ਤਾਂ ਇਹ ਸੀ ਵੀ ਤੁਸੀਂ ਪੰਜਾਬ ਦੀ ਖੇਤੀ ਨੀਤੀ ਲੈ ਕੇ ਆਓ, ਵੀ ਪੰਜਾਬ ਦੀ ਜਿਹੜੀ ਮਤਲਬ ਲੋੜ ਹੈ, 47 ਤੋਂ ਬਾਅਦ ਕਿਹੜੀ ਖੇਤੀ ਨੀਤੀ ਲੈ ਕੇ ਆਂਦੀ ਹੈ ਜੀ? ਉਹ ਜ਼ਰੂਰਤ ਸੀ। ਹਰ ਸਰਕਾਰ ਨੇ ਉਹਦੇ ਲਈ ਖੇਤੀ ਕਮਿਸ਼ਨ ਬਣਾਇਆ, ਖੇਤੀ ਕਮਿਸ਼ਨ ਨੇ ਰਿਪੋਰਟਾਂ ਦਿੱਤੀਆਂ। ਇਹ ਕਦੋਂ ਤੋਂ ਬਣ ਰਹੇ ਆ? 1982-80 ਤੋਂ ਲੈ ਕੇ ਡਾਕਟਰ ਸਰਦਾਰਾ ਸਿੰਘ ਜੌਹਲ ਹੋਰਾਂ ਦੀ ਅਗਵਾਈ ਦੇ ਵਿੱਚ ਬਣੇ, ਉਹਦੇ ਤੋਂ ਬਾਅਦ ਹੋਰ ਕਾਲਕਟ ਦੀ ਅਗਵਾਈ ਦੇ ਵਿੱਚ ਬਣੇ, ਠੀਕ ਹੈ। ਉਸ ਤੋਂ ਬਾਅਦ ਆ ਜਿਹੜੇ ਜਾਖੜ ਸਾਹਿਬ ਨੇ, ਅਜੇ ਵੀਰ, ਉਹਨਾਂ ਦੀ ਅਗਵਾਈ 'ਚ ਬਣਿਆ। ਕਹਿਣ ਦਾ ਭਾਵ ਇਹ ਹੈ ਕਿ ਉਹਨੂੰ ਤੇ ਲਾਗੂ ਕੀਤਾ ਨਹੀਂ। ਚਾਹੀਦੀ ਖੇਤੀ ਨੀਤੀ ਸੀ, ਲੈ ਆਂਦੀ Land Pooling ਨੀਤੀ, ਜਿਹਨੇ ਤਬਾਹ ਕਰਨਾ ਖੇਤੀ ਨੂੰ ਉਪਜਾਊ ਜ਼ਮੀਨਾਂ ਲੈ ਕੇ। ਸੋ ਅੱਜ ਜ਼ਰੂਰਤ ਜਿਹੜੀ ਹੈਗੀ ਆ, ਸਾਡਾ ਪਾਣੀ ਜਿਹੜਾ ਖਤਮ ਹੋ ਰਿਹਾ, ਖੇਤੀ ਵਿਭਿੰਨਤਾ ਅੱਜ ਵੱਡਾ ਸਵਾਲ ਹੈ, ਠੀਕ ਹੈ, ਮਾਰਕੀਟਿੰਗ ਵੱਡਾ ਸਵਾਲ ਹੈ। MSP Swaminathan 2006 ਚ ਆਇਆ, ਤੁਸੀਂ ਉਹਨੂੰ ਪੜ੍ਹੋ ਤਾਂ ਸਹੀ ਉਹਦੇ ਪੂਰੇ ਪੇਜ, ਠੀਕ ਹੈ, ਉਹ ਲਾਗੂ ਨਹੀਂ ਹੋਇਆ। ਅੱਜ ਦੁਬਾਰਾ ਉਹਨਾਂ ਸਾਰੀਆਂ ਚੀਜ਼ਾਂ ਨੂੰ ਜਾਂਚਣ ਦੀ, ਦੇਖਣ ਦੀ, ਪਰਖਣ ਦੀ ਜ਼ਰੂਰਤ ਸੀ।
ਤੁਸੀਂ ਇੱਕ ਪਾਸੇ ਵੱਡੀਆਂ ਦਲੀਲਾਂ ਤੇ ਤਰਕ ਨਾਲ ਦੱਸ ਰਹੇ ਹੋ ਕੀ ਘਾਤਕ ਹੈ ਤੇ ਕੀ ਕਿਸਾਨਾਂ ਲਈ ਲਾਹੇਵੰਦ ਹੈ, ਪਰ ਵਾਪਸ ਲੈਣ ਦੇ ਬਾਵਜੂਦ ਸਰਕਾਰ ਦੇ ਮੰਤਰੀਆਂ ਦਾ, ਸੰਤਰੀਆਂ ਦਾ, ਵਰਕਰਾਂ ਦਾ, ਭਮੱਕੜਾਂ ਦਾ ਪ੍ਰਚਾਰ ਇਹ ਹੈ ਕਿ ਪਾਲਿਸੀ ਬਹੁਤ ਚੰਗੀ ਸੀ, ਕਿਸਾਨਾਂ ਨੂੰ ਪਸੰਦ ਨਹੀਂ ਆਈ ਤੇ ਉਹਨਾਂ ਦੀ ਭਲਾਈ ਲਈ ਅਸੀਂ ਵਾਪਸ ਲੈ ਲਈ। ਹੋਰ ਕੋਈ ਹੁੰਦਾ ਤਾਂ ਕਹਿੰਦੇ ਪੂਛਾਂ ਚਕਾ ਦਿੰਦਾ।
ਸੰਦੀਪ ਜੀ, ਕੁਰਸੀਆਂ ਕਾਹਦੇ ਲਈ ਲਾਈਆਂ ਸੀ? ਤਿੰਨ ਕੁਰਸੀਆਂ ਅਮਨ ਅਰੋੜਾ ਜੀ ਲਈ, ਹਰਦੀਪ ਮੁੰਡੀਆਂ ਲਈ ਤੇ ਮਾਣਯੋਗ ਮੰਤਰੀ ਲਈ। ਉੱਥੇ ਚਲੋ ਇਹਨਾਂ ਨੇ ਨਹੀਂ ਸੀ ਆਉਣਾ ਤਾਂ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ ਉਹ ਸਾਡੇ ਭਰਾ ਆ ਕੇ ਦੱਸ ਦਿੰਦੇ ਵੀ ਪਾਲਿਸੀ ਬਹੁਤ ਚੰਗੀ ਸੀ। ਇਹਨਾਂ ਦੇ ਮੂੰਹ ਤੋਂ ਤਾਂ ਮੱਖੀ ਨਹੀਂ ਸੀ ਉੱਡਦੀ। ਰੋਜ਼ ਕੇਜਰੀਵਾਲ ਤੇ ਜਿਹੜੇ ਮਨੀਸ਼ ਸਿਸੋਦੀਏ ਹੋਰੀ ਜਿਹੜੇ ਸੀਗੇ, ਉਹ ਰਾਤ ਨੂੰ ਇਹਨਾਂ ਦੀ ਕਲਾਸ ਲਾਉਂਦੇ ਸੀ ਵੀ ਤੜਕੇ ਜਾ ਕੇ ਤੁਸੀਂ ਪਾਲਿਸੀ ਦੱਸੋ। ਇਹ ਫਿਰ ਦੱਸਦੇ ਸੀ ਵੀ ਉੱਥੇ ਜੁੱਤੀਆਂ ਪੈਣਗੀਆਂ, ਅਸੀਂ ਜਾ ਨਹੀਂ ਸਕਦੇ। ਇਹਨਾਂ ਨੇ ਥੋੜ੍ਹਾ ਬਹੁਤਾ ਜਿਨ੍ਹਾਂ ਨੇ ਨੰਬਰ ਬਣਾਉਣੇ ਸੀਗੇ ਚੈਨਲਾਂ ਤੇ ਬਹਿ ਬੂ ਕੇ ਇਹਨਾਂ ਨੇ ਗੁਣਗਾਨ ਕੀਤਾ ਪਾਲਿਸੀ ਦਾ। ਅੱਜ ਉਹੀ ਬੰਦੇ ਸਰਕਾਰ ਨੂੰ ਕਹੀ ਜਾਂਦੇ ਆ ਵੀ ਪਾਲਿਸੀ ਵਾਪਸ ਲੈ ਕੇ ਬਹੁਤ ਚੰਗਾ ਹੋ ਗਿਆ ਜੀ, ਆਹ ਹੋ ਗਿਆ ਜੀ, ਲੱਡੂ ਵੰਡੀ ਜਾਂਦੇ ਆ, ਹੋਰ ਕਰੀ ਜਾਂਦੇ ਆ। ਸੋ ਬੇਸ਼ਰਮਾਂ ਦੀ ਡੁੱਲ ਗਈ ਦਾਲ, ਉਹ ਕਹਿੰਦੇ ਵੀ ਸਾਡਾ ਖਾਣ ਦਾ ਢੰਗ ਇਹੀ ਹੈ। ਇਹਨਾਂ ਦਾ ਜਿਹੜਾ ਮਤਲਬ ਹੈਗਾ, ਇਹ ਇਹਨਾਂ ਦੇ ਅਸੀਂ ਵਾਰੇ ਨਹੀਂ ਜਾ ਸਕਦੇ, ਇਹ ਬੇਸ਼ਰਮ ਲੋਕ ਨੇ। ਪਰ ਪੰਜਾਬ ਦੇ ਲੋਕਾਂ ਨੂੰ ਅੱਜ ਸਮਝਣਾ ਚਾਹੀਦਾ ਸਾਨੂੰ ਚਾਹੀਦਾ ਕੀ ਹੈ, ਅੱਜ ਹਾਲਾਤ ਕਿੱਥੇ ਆ ਗਏ। ਤੁਸੀਂ ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਫੌਜੀ ਜਵਾਨਾਂ ਦੀ ਜਿਹੜੀ ਹੈਗੀ ਆ ਉਹ ਕਰਕੇ ਹਟੇ ਹੋ ਪ੍ਰੈਸ ਕਾਨਫਰੰਸ। ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਸਰਕਾਰ ਦੇ 15 ਅਗਸਤ ਦੇ ਜਸ਼ਨਾਂ ਵਿੱਚ ਸ਼ਾਮਲ ਨਹੀਂ ਹੋਣਾ, ਅਸੀਂ ਤਾਂ ਆਪਦਾ ਝੰਡਾ ਵੱਖਰਾ ਲਹਿਰਾਵਾਂਗੇ। ਇੰਨੀ ਸ਼ਰਮ ਥੋੜ੍ਹੀ ਹੈ। ਅੱਜ ਤੁਹਾਡੇ ਨਾਲ ਜਵਾਨ ਨਹੀਂ, ਅੱਜ ਤੁਹਾਡੇ ਨਾਲ ਕਿਸਾਨ ਨਹੀਂ, ਮਜ਼ਦੂਰ ਦੀ ਦਿਹਾੜੀ ਦਾ ਤੁਹਾਨੂੰ ਫਿਕਰ ਨਹੀਂ, ਅੰਗਹੀਣ ਬੁਢਾਪਾ ਵਿਧਵਾ ਪੈਨਸ਼ਨ ਤੁਹਾਡੇ ਤੋਂ ਦਿੱਤੀ ਨਹੀਂ ਜਾ ਰਹੀ, ਸਤੰਬਰ ਮਹੀਨੇ ਦੀ ਫਿਰੋਜ਼ਪੁਰ ਚ ਪੈਨਸ਼ਨ ਨਹੀਂ ਦਿੱਤੀ ਗਈ, ਠੀਕ ਹੈ, ਤੁਸੀਂ ਪੈਨਸ਼ਨ ਨੂੰ ਵਧਾਇਆ ਨਹੀਂ, ਠੀਕ ਹੈ, 1500 ਰੁਪਈਆ ਕੋਈ ਪੈਨਸ਼ਨ ਹੁੰਦੀ ਹੈ? ਹਰਿਆਣੇ 'ਚ ਕਿੰਨੀ ਮਿਲ ਰਹੀ ਹੈ? 3000 ਰੁਪਈਆ। ਔਰ ਇੱਥੇ 32 ਲੱਖ ਲੋਕ ਕੇਵਲ ਜਿਨ੍ਹਾਂ ਦੇ ਪੈਰਾਂ 'ਚ ਜੁੱਤੀਆਂ ਨਹੀਂ, ਖਾਣ ਪੀਣ ਉਹ ਬਿਮਾਰ ਨੇ, ਦਵਾਈ ਲੈਣ ਜੋਗੇ ਪੈਸੇ ਹੈ ਨਹੀਂ। ਠੀਕ ਹੈ, ਸੋ ਅੱਜ ਚਾਹੀਦਾ ਕੀ ਸੀ? ਬੱਸਾਂ ਦਾ ਬੁਰਾ ਹਾਲ ਹੈ, ਤਨਖਾਹਾਂ ਨਹੀਂ ਮਿਲ ਰਹੀਆਂ ਮੁਲਾਜ਼ਮਾਂ ਨੂੰ। ਇਸੇ ਤਰ੍ਹਾਂ ਜਿਹੜੇ ਮਤਲਬ ਠੇਕੇ ਤੇ ਰੱਖੇ ਗਏ ਨੇ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਸਰਕਾਰ ਨੂੰ ਮਹੀਨਾ ਕੱਢਣਾ ਔਖਾ ਹੋਇਆ ਪਿਆ। ਹਰ ਮਹੀਨੇ ਜਿਹੜਾ ਹੈਗਾ 4000 ਕਰੋੜ ਰੁਪਈਆ ਉਧਾਰਾ ਲੈ ਕੇ ਸਰਕਾਰ ਚੱਲ ਰਹੀ ਹੈ। ਪੂਰੇ ਸਾਲ ਦੇ ਬਜਟ 'ਚ ਇਹਨਾਂ ਨੇ 49,500 ਕਰੋੜ ਲੈਣਾ ਸੀ। ਕੇਂਦਰ ਸਰਕਾਰ ਨੇ ਕੁਝ ਪੈਸੇ ਦੇ ਉੱਤੇ ਰੋਕ ਲਾ ਦਿੱਤੀ ਕਿ ਤੁਸੀਂ ਇੰਨਾ ਨਹੀਂ ਲੈ ਸਕਦੇ, ਤੇ ਇਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਆ। ਹੁਣ ਪੂਡਾ ਗਲਾਡਾ ਦੀਆਂ ਜਾਇਦਾਦਾਂ ਗਿਰਵੀ ਰੱਖ ਕੇ ਪੈਸਾ ਲੈਣ ਵਾਸਤੇ ਤੁਰੇ ਹੋਏ ਨੇ।
ਹੁਣ ਤੱਕ ਤਾਂ ਜੋ ਹੋਇਆ ਹੁਣ ਸਭ ਦੇ ਸਾਹਮਣੇ ਹੈ, ਸਰਕਾਰ ਪਿੱਛੇ ਹਟੀ, ਝੁਕੀ, ਯੂ ਟਰਨ ਲਿਆ, ਕਈ ਤਰ੍ਹਾਂ ਦੇ ਨਾਂ ਦਿੱਤੇ ਜਾ ਸਕਦੇ ਆ। ਹੁਣ ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ ਕਿਸੇ ਵਰਗ ਨਾਲ ਸੰਬੰਧਿਤ ਹੋਵੇ, ਕਰਨਾ ਕੀ ਲੋੜੀਂਦਾ, ਕੀ ਕਰਨਾ ਚਾਹੀਦਾ?
ਸਿਰ ਜੋੜਨਾ ਚਾਹੀਦਾ। ਮੇਰੀ ਪੰਜਾਬ ਦੇ ਲੋਕਾਂ ਨੂੰ ਇੱਕੋ ਅਪੀਲ ਹੈ ਕਿ ਜਿਸ ਵੇਲੇ ਬੰਦਾ ਸਾਡੇ ਉੱਤੇ ਪਹਾੜ ਡਿੱਗਦਾ ਉਦੋਂ ਅਸੀਂ ਇਕੱਠੇ ਹੁੰਦੇ ਹਾਂ। ਬੰਦਾ ਨੱਥਾ ਮਾਰਿਆ ਜਾਂਦਾ, ਅਸੀਂ ਉਹਦੀ ਲਾਸ਼ ਸੜਕ ਤੇ ਰੱਖ ਕੇ ਤੇ ਸੜਕ ਰੋਕ ਲੈਂਦੇ ਹਾਂ, ਥਾਣਾ ਘੇਰ ਲੈਂਦੇ ਹਾਂ। ਭਲਿਓ ਮਾਨਸੋ, ਕੋਈ ਇਹੋ ਜਿਹੀ ਵਿਉਂਤਬੰਦੀ ਕਰੋ ਕਿ ਬੰਦਾ ਮਰੇ ਹੀ ਨਾ, ਪਹਾੜ ਸਾਡੇ ਤੇ ਸਿੱਟਣ ਦੀ ਕਿਸੇ ਦੀ ਜ਼ਰੂਰਤ ਹੀ ਨਾ ਪਵੇ। ਸੋ ਗੁਰੂ ਸਾਹਿਬ ਦਾ ਕਥਨ ਹੈ ਨੌਵੀਂ ਪਾਤਸ਼ਾਹੀ ਦਾ, ਬਲ ਛੁਟਕਿਓ ਬੰਧਨ ਪੜੈ ਕਛੂ ਨਾ ਹੋਤ ਉਪਾਏ। ਜਦੋਂ ਅਸੀਂ ਬਲ ਛੱਡ ਦਿੰਦੇ ਹਾਂ, ਹਾਰ ਮੰਨ ਜਾਂਦੇ ਹਾਂ, ਫਿਰ ਬੰਧਨ ਪੈ ਜਾਂਦੇ ਨੇ ਤੇ ਕੋਈ ਵੀ ਸਾਨੂੰ ਜਿਹੜਾ ਹੈਗਾ ਉਹ ਦਿਖਦਾ ਨਹੀਂ ਹੈ ਰਸਤਾ। ਪਰ ਨਾਲ ਹੀ ਗੁਰੂ ਸਾਹਿਬ ਨੇ ਕਿਹਾ, ਬਲ ਹੋਆ ਬੰਧਨ ਛੁਟੈ ਸਭ ਕੁਝ ਹੋਤ ਉਪਾਏ। ਅੱਜ ਬਲ ਇਕੱਠਾ ਕਰਨ ਦੀ ਲੋੜ ਹੈ। ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਸੋ ਅੱਜ ਜ਼ਰੂਰਤ ਹੈ ਸਾਨੂੰ ਮਿਲ ਬੈਠਣ ਦੀ। ਕਿਸਾਨ ਜਥੇਬੰਦੀਆਂ ਦੀ ਵੱਡੀ ਜ਼ਿੰਮੇਵਾਰੀ ਹੈ, ਮਜ਼ਦੂਰ ਜਥੇਬੰਦੀਆਂ ਦੀ ਵੱਡੀ ਜ਼ਿੰਮੇਵਾਰੀ ਹੈ, ਪੰਜਾਬ ਦੇ ਬੁੱਧੀਜੀਵੀਆਂ ਦੀ ਵੱਡੀ ਜ਼ਿੰਮੇਵਾਰੀ ਹੈ, ਸਾਡੇ ਮਾਪਿਆਂ ਦੀ ਵੱਡੀ ਜ਼ਿੰਮੇਵਾਰੀ ਹੈ। ਅੱਜ ਸਾਡਾ ਅਧਿਆਪਕ ਸੜਕ ਤੇ ਕਿਉਂ ਹੋਵੇ? ਜੇ ਉਹ ਅੱਜ ਸੜਕਾਂ ਤੇ ਰੁਲ ਰਿਹਾ ਆਪਦੇ ਭਵਿੱਖ ਲਈ, ਤਾਂ ਸਾਨੂੰ ਸੋਚਣਾ ਪਏਗਾ ਸਾਡੇ ਬੱਚਿਆਂ ਦਾ ਭਵਿੱਖ ਕੌਣ ਬਣਾਏਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਪਹਿਲੂ ਦੇ ਉੱਤੇ ਆਪਾਂ ਗੱਲਬਾਤ ਵੀ ਕਰਾਂਗੇ, ਲੋਕਾਂ ਨੂੰ ਵੀ ਇਕੱਠੇ ਕਰਾਂਗੇ ਔਰ ਇੱਕ ਵੱਡੀ ਲੜਾਈ ਦੀ ਤਿਆਰੀ ਕਰਾਂਗੇ ਸਾਰਿਆਂ ਨੂੰ ਨਾਲ ਲੈ ਕੇ।
ਜੀ, ਬਹੁਤ ਸ਼ੁਕਰੀਆ।
ਧੰਨਵਾਦ।